ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ!
ਇਸ ਵਿਸ਼ਾਲ ਰੈਲੀ ਦੇ ਵਿੱਚ ਹਲਕਾ ਅਟਾਰੀ ਦੇ ਬੀਬੀਆਂ ਭੈਣਾਂ ਤੇ ਬਜ਼ੁਰਗਾਂ ਦਾ ਸੱਤਾ ਪਰਿਵਰਤਨ ਰੈਲੀ ਦੇ ਵਿੱਚ ਪਹੁੰਚਣ ਤੇ ਦਾਸ ਵੱਲੋਂ ਐਲਾਨ ਕਰਨ ਤੋਂ ਪਹਿਲਾਂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਬਸਪਾ ਅੰਬੇਡਕਰ ਪਾਰਟੀ ਉਹਨਾਂ ਲੋਕਾਂ ਦੀ ਇੱਕ ਪਾਰਟੀ ਆ, ਦੇਸ਼ ਅੰਦਰ ਉਹਨਾਂ ਪਾਰਟੀਆਂ ਦੀਆਂ ਸਰਕਾਰਾਂ ਬਣਾ ਕੇ ਸਮਾਜ ਦੀਆਂ ਮੁਸ਼ਕਲਾਂ ਦਾ ਹੱਲ ਨਹੀਂ ਹੋ ਸਕਿਆ। ਹੁਣ ਮੈਂ
ਜੈ ਭੀਮ, ਜੈ ਭਾਰਤ। ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ। ਮਨੋਜ ਕੁਮਾਰ। ਸਾਥੀਓ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਟਾਰੀ ਹਲਕੇ ਤੋਂ ਨਿਯੁਕਤ ਕਰਦਾ।
ਸੋ ਸਤਿਕਾਰਯੋਗ ਸਾਥੀਓ, ਪੰਜਾਬ ਪ੍ਰਧਾਨ ਕਵਲਜੀਤ ਸਿੰਘ ਸਹੋਤਾ ਜੀ ਸਾਡੇ ਨਾਲ ਦੇ ਵਿੱਚ ਆ ਕੇ ਤੇ ਕੁਰਸੀਆਂ ਤੇ ਬੈਠਣ। ਸੋ ਸਾਥੀਓ, ਜਿਹੜੇ ਸਾਡੇ ਜ਼ਿੰਮੇਵਾਰ ਵੀਰ ਵਾ, ਉਹ ਸਾਰੇ ਆਪੋ ਆਪਣੇ ਵੀਰਾਂ ਨੂੰ ਕੁਰਸੀਆਂ ਤੇ ਬਹਾ ਲੈਣ। ਜਿਹੜੇ ਟੀਮ ਲੈ ਕੇ ਆਏ, ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ, ਸਾਰੇ ਵੀਰਾਂ ਨੂੰ ਫੇਰ ਦੁਬਾਰਾ ਬੇਨਤੀ ਕੀਤੀ ਜਾਂਦੀ ਆ, ਬੋਲੇ ਆ, ਸਾਰੇ ਵੀਰਾਂ ਨੂੰ ਅੰਦਰ ਲੈ ਕੇ ਆਉਣ।
ਅੱਜ ਹਲਕਾ ਅਟਾਰੀ ਵੱਲੋਂ ਸੱਤਾ ਪਰਿਵਰਤਨ ਰੈਲੀ ਮਿਸ਼ਨ 2027 ਦੇ ਤਹਿਤ ਹਲਕਾ ਅਟਾਰੀ ਦੇ ਵੱਲੋਂ ਰੈਲੀ ਕੀਤੀ ਜਾ ਰਹੀ ਆ। ਅੱਜ ਦੀ ਰੈਲੀ 2027 ਦੇ ਵਿੱਚ ਹਲਕਾ ਅਟਾਰੀ ਤੋਂ ਐਮਐਲਏ ਬਣਾਉਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ।
ਤੇ ਕਿਹਨੂੰ ਐਮਐਲਏ ਬਣਾਓਗੇ ਤੇ ਕਿਹਨੂੰ ਖਿਲਾਰੋਗੇ ਉੱਥੋਂ ਜੀ ਐਮਐਲਏ?
ਅੱਜ ਦੀ ਸ਼ੁਰੂਆਤ ਸਾਰਿਆਂ ਦੇ ਸਹਿਯੋਗ ਨਾਲ ਜਿਸ ਵੀ ਇਨਸਾਨ ਤੇ ਹੱਥ ਰੱਖਿਆ ਜਾਊਗਾ, ਬਸਪਾ ਅੰਬੇਡਕਰ ਪਾਰਟੀ ਉਹਨੂੰ ਐਮਐਲਏ ਬਣਾਊ।
ਬਸਪਾ ਅੰਬੇਡਕਰ ਪਾਰਟੀ ਇਕੱਲੇ ਚੋਣ ਲੜਨ ਜਾ ਰਹੀ ਹੈ ਜੀ ਉੱਥੋਂ?
ਇਹ ਸਮਾਂ 2027 ਦੇ ਵਿੱਚ ਦੱਸਾਂਗੇ ਵੀ ਇਕੱਲੇ ਲੜਨੀ ਆ ਕਿ ਕਿਸੇ ਨਾਲ ਸਮਝੌਤਾ।
ਯੂਥ ਨੂੰ ਕੀ ਮੈਸੇਜ ਹੈ ਜੀ?
ਮੇਰੀ ਯੂਥ ਨੂੰ ਮੈਸੇਜ ਆ ਵੀ ਆਪਾਂ ਬਹੁਤ ਵੱਡੀ ਗਿਣਤੀ ਵਾਲੇ ਲੋਕ ਆ। 78 ਸਾਲ ਇਹਨਾਂ ਪਾਰਟੀਆਂ ਨੂੰ ਵੋਟਾਂ ਪਾ ਕੇ ਆਪਾਂ ਬੇਰੁਜ਼ਗਾਰੀ ਨੂੰ ਹਾਸਲ ਕੀਤਾ, ਪਰ ਬਸਪਾ ਅੰਬੇਡਕਰ ਪਾਰਟੀ ਦੀ ਸਰਕਾਰ ਬਣਾਈਏ, ਨੌਜਵਾਨਾਂ ਲਈ ਰੁਜ਼ਗਾਰ ਪੈਦਾ ਕਰੀਏ।
ਪਹਿਲਗਾਮ 'ਚ ਜਿਹੜਾ ਹਮਲਾ ਆਇਆ, ਉਹਦੇ ਬਾਰੇ ਕੀ ਕਹੋਗੇ?
ਪਹਿਲਗਾਮ ਵਾਲਾ ਹਮਲਾ ਇੱਕ ਦੇਸ਼ ਦੇ ਹਰ ਨਾਗਰਿਕ ਨੂੰ ਦਹਿਲਾਉਣ ਵਾਲਾ ਹਮਲਾ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਂ ਬੇਨਤੀ ਕਰਦਾ, ਇਹਦਾ ਜਵਾਬ ਜਲਦ ਹੀ ਪਾਕਿਸਤਾਨ ਨੂੰ ਦੇਣਾ ਚਾਹੀਦਾ ਹੈ।